ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਪੂਰਾ ਰੌਣਕ ਮੇਲਾ ਲੱਗਿਆ ਵਾ ਬੱਚਿਆਂ ਦਾ ਦਿਖਾਵਾਂਗੇ, ਛੋਟੀਆਂ ਬੱਚੀਆਂ ਜਿਹੜਾ ਮੰਨ ਕੇ ਚੱਲੋ ਏਜ ਸਿਰਫ ਤਿੰਨ ਮਹੀਨਿਆਂ ਤੋਂ ਲੈ ਕੇ ਸੱਤ ਤੋਂ ਅੱਠ ਮਹੀਨੇ ਦੇ ਵਿੱਚ ਵਿੱਚ ਏਜ ਆ, ਤੇ ਇੱਕ ਥੋੜੀ ਜਿਹੀ ਬੱਚੀ ਵੱਡੀ ਹੈਗੀ। ਤੇ ਇਹ ਬੱਚੀਆਂ ਜਿਹੜੀਆਂ ਹੈਗੀਆਂ ਹੈਗੀਆਂ ਮੰਨ ਕੇ ਚਲੋ ਵੀ ਦੁੱਧ ਵਾਲੇ ਟਾਈਮ ਤੋਂ ਪਾਰ ਲੰਘੀਆਂ ਵੀਆਂ ਤੇ ਚੰਗੀ ਫੀਡ ਪਾ ਕੇ ਦੁਬਾਰਾ ਅੱਗੇ ਆਪਾਂ ਤਿਆਰ ਇਹਨਾਂ ਨੂੰ ਕਰ ਸਕਦੇ। ਇੱਕ ਵੱਡੀ ਬੱਚੀ ਆ ਤੇ ਬਾਕੀ ਛੋਟੀਆਂ ਬੱਚੀਆਂ। ਆਓ ਅੱਗੇ ਵੀਰ ਨਾਲ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਹੈ ਜੀ ਰੋਹਨ, ਪਿੰਡ ਪਿੱਥੋਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਰਾਮਪੁਰੇ ਤੋਂ ਤਿੰਨ ਕਿਲੋਮੀਟਰ ਆਪਣਾ ਪਿੰਡ ਹੈ ਜੀ।
ਠੀਕ ਹੈ, ਜ਼ਿਲ੍ਹਾ ਬਠਿੰਡਾ ਪੈ ਗਿਆ ਆਪਣਾ ਹਨਾ?
ਹਾਂਜੀ, ਜ਼ਿਲ੍ਹਾ ਬਠਿੰਡਾ ਜੀ।
ਤੇ ਮੋਬਾਈਲ ਨੰਬਰ ਵੀਰੇ ਆਪਣਾ?
ਮੋਬਾਈਲ ਨੰਬਰ ਹੈ ਅਠਾਨਵੇਂ ਅੱਠ ਸਤਾਸੀ ਅਠੱਤੀ ਪੰਜ ਸੌ ਪੰਜਾਹ ਜੀ।
ਅਠਾਨਵੇਂ ਅੱਠ ਸਤਾਸੀ ਅਠੱਤੀ ਪੰਜ ਸੌ ਪੰਜਾਹ।
ਅਠੱਤੀ ਪੰਜ ਸੌ ਪੰਜਾਹ। ਹਾਂਜੀ ਵੀਰੇ।
ਤੇ ਅੱਜ ਫਿਰ ਰੌਣਕ ਮੇਲਾ ਪੂਰਾ ਬੱਚਿਆਂ ਦਾ ਭਰਤਾ ਆਪਾਂ ਹਨਾ?
ਹਾਂਜੀ ਹਾਂਜੀ ਵੀਰੇ, ਆਪਣੇ ਕੋਲ ਬੱਚੀਆਂ ਪੰਦਰਾਂ ਵੀਹ ਅਵੇਲੇਬਲ ਰਹਿੰਦੀਆਂ ਚੌਵੀ ਘੰਟੇ ਬਾਈ।
ਜਦੋਂ ਮਰਜ਼ੀ ਕੋਈ ਵੀਰ ਆਵੇ।
ਜਦੋਂ ਮਰਜੀ ਵੀਰ, ਮੇਰਾ ਵੀਰ ਕੋਈ ਵੀ ਉਦੋਂ ਵੀ ਫੋਨ ਕਰੂਗਾ, ਚੌਵੀ ਘੰਟੇ ਆਪਣੇ ਕੋਲ ਬੱਚੀਆਂ ਗੱਭਣਾ ਖਾਲੀ ਬੱਚੀਆਂ ਅਵੇਲੇਬਲ ਰਹਿੰਦੀਆਂ।
ਕੰਮ ਹੁਣ ਆਪਾਂ ਬੱਚਿਆਂ ਦਾ ਹੀ ਕਰਨਾ।
ਹਾਂਜੀ, ਸਪੈਸ਼ਲ ਆਪਣਾ ਬੱਚੀਆਂ ਦਾ ਕੰਮ ਹੈ ਜੀ।
ਠੀਕ ਹੈ, ਤੇ ਜਿਵੇਂ ਆਪਾਂ ਭਾਅ ਦੇਖੀਏ ਇਹਨਾਂ ਦੇ ਕਿੱਥੋਂ ਕੁ ਲੈ ਕੇ ਕਿੰਨੇ ਕੁ ਭਾਅ ਗਏ?
ਇਹ ਬੱਚੀਆਂ ਆਪਣੇ ਬਾਈ, ਆਹ ਗੱਭਣ ਬੱਚੀ ਹੈ, ਠੀਕ ਹੈ, ਚਾਲੀ ਹਜ਼ਾਰ ਤੋਂ ਲੈ ਕੇ ਆਪਣੇ ਕੋਲੇ ਮਤਲਬ ਕਿ ਨੌ ਹਜ਼ਾਰ ਤੋਂ ਲੈ ਕੇ ਚਾਲੀ ਹਜ਼ਾਰ ਤੱਕ ਆਪਣੇ ਕੋਲੇ ਰੇਟ ਹੈ।
ਜਿਵੇਂ ਛੋਟੀਆਂ ਬੱਚੀਆਂ ਦੇਖੀਆਂ ਨੇ, ਇਹਨਾਂ ਵਿੱਚ ਨੌ ਹਜ਼ਾਰ ਤੋਂ ਲੈ ਕੇ ਕਿੱਥੋਂ ਤੱਕ ਦਾ ਭਾਅ ਦੱਸਿਆ?
ਹਾਂਜੀ, ਚਾਲੀ ਹਜ਼ਾਰ ਤੱਕ ਜੀ।
ਇਹਨਾਂ ਛੋਟੀਆਂ ਵਿੱਚ ਕੋਈ ਚਾਲੀ ਹਜ਼ਾਰ ਵਾਲੀ ਵੀ ਹੈਗੀ ਆ?
ਆ ਨਹੀਂ, ਆਹ ਗੱਭਣ ਬੱਚੀ ਹੈ ਜੀ, ਉਹਦਾ ਮੁੱਲ ਚਾਲੀ ਹਜ਼ਾਰ।
ਇਹਨੂੰ ਛੱਡ ਕੇ ਬਾਕੀ ਕਿੰਨੀਆਂ ਦੀਆਂ?
ਬਾਕੀ ਬਾਈ ਆਪਣਾ ਹੈਗਾ ਮਤਲਬ ਕਿ ਪੰਦਰਾਂ ਹਜ਼ਾਰ ਤੱਕ।
ਠੀਕ ਹੈ, ਨੌ ਹਜ਼ਾਰ ਤੋਂ ਲੈ ਕੇ ਨੌ ਤੋਂ ਘੱਟ ਕੋਈ ਨਹੀਂ ਤੇ ਪੰਦਰਾਂ ਤੋਂ ਵੱਧ ਕੋਈ ਨਹੀਂ।
ਪੰਦਰਾਂ ਹਜ਼ਾਰ ਤੱਕ। ਹਾਂਜੀ ਵੀਰੇ।
ਠੀਕ ਹੈ, ਨੌ ਤੋਂ ਘੱਟ ਵਾਲਾ ਫੋਨ ਨਾ ਲਾਵੇ ਤੇ ਪੰਦਰਾਂ ਤੋਂ ਫਾਇਦਾ ਬਾਹਰ ਵਾਲਾ ਵੀ ਫੋਨ ਲਾਵੇ।
ਹਾਂਜੀ, ਹਾਂ, ਬਾਰਾਂ ਵਜੇ ਫੋਨ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਬੱਚੀ ਦੇਖਦੇ ਆ, ਕੈ ਮਹੀਨੇ ਦੀ ਗੱਭਣ ਹੈ?
ਇਹ ਬਾਈ ਸਾਢੇ ਤਿੰਨ ਮਹੀਨੇ ਦੀ ਗੱਭਣ ਆ। ਠੀਕ ਹੈ, ਦੰਦੋ ਬਾਈ ਆਹ ਖੀਰੀ ਹੈ ਬਾਈ।
ਦੰਦੋਂ ਕਿਵੇਂ ਆ? ਠੀਕ ਹੈ, ਦੰਦੋਂ ਖੀਰੀ ਆ, ਸਾਢੇ ਤਿੰਨ ਮਹੀਨੇ ਗੱਭਣ, ਚੈੱਕ ਕਨਫਰਮ ਆ, ਤੇ ਜਾਤ ਜਿੰਦ ਜਾਨ ਚੰਗੀ ਆ ਹਨਾ?
ਠੀਕ ਹੈ ਜੀ, ਹਾਂਜੀ। ਹਾਂ, ਹਾਂਜੀ ਵੀਰੇ। ਹਾਂ, ਆਪ ਬਾਈ ਰੈਡਮਾਰਕ ਕਾਲੀ ਇੱਕ ਸੌ ਸੋਲਾਂ ਦੀ ਆ, ਏਬੀਐਸ ਦਾ ਸੀਮਨ ਲੱਗਿਆ ਬਾਈ।
ਠੀਕ ਠੀਕ ਹੈ, ਥੋੜਾ ਕੱਦ ਮੀਡੀਅਮ ਆ ਗਿਆ ਇਹਦਾ ਹਨਾ?
ਹਾਂਜੀ ਹਾਂਜੀ ਬਾਈ, ਕੱਦ ਠੀਕ ਆ ਜੀ, ਪਰ ਵੀ ਹਾਂ ਵੀ ਆਏ ਆ, ਪਰ ਜਿੰਨੀ ਹੈਗੀ ਆ ਸੋਹਣਾ ਹੀ ਆ।
ਠੀਕ ਹੈ,
ਚਾਰ ਥਣ ਆ, ਕੋਈ ਫੋਟ ਨਹੀਂ ਛਾਂਗ।
ਕੋਈ ਫੋਟ ਸੰਗ ਨਹੀਂ, ਚਾਰੇ ਥਣ ਆ। ਇਹਦੀ ਕੀਮਤ ਕਿੰਨੀ ਦੱਸੀ ਆਪਾਂ?
ਇਹਦੀ ਬਾਈ ਚਾਲੀ ਹਜ਼ਾਰ।
ਇਹਦੀ ਚਾਲੀ ਹਜ਼ਾਰ, ਚੈੱਕ ਪਾਸ ਆ ਹਨਾ?
ਹਾਂਜੀ ਬਾਈ, ਆਪ ਦਾ ਡਾਕਟਰ ਲੈ ਕੇ ਆ ਜੇ ਵੀਰ, ਕੋਈ ਵੀ ਹੈ ਵੀਰ, ਠੀਕ ਹੈ।
ਠੀਕ ਹੈ,
ਜੇ ਕਿਸੇ ਨੇ ਆਨਲਾਈਨ ਮੰਗਾਉਣੀ ਹੈ ਤਾਂ ਅਗਲਾ ਉੱਪਰ ਸਾਰੇ ਚੈੱਕ ਕਰਾ ਲੇ, ਉਦੋਂ ਬਾਅਦ 'ਚ ਆਪਣੀ ਕੋਈ ਗਾਰੰਟੀ ਨਹੀਂ ਬਾਈ।
ਠੀਕ ਹੈ, ਥਾਣੇ ਦੇ ਚਾਰ ਆ।
ਹਾਂ ਹਾਂ, ਚਾਰ ਹੀ ਥਣ ਬਾਈ।
ਠੀਕ ਹੈ, ਇਹ ਸੀਗੀ ਗੱਭਣ ਚੈੱਕ ਪਾਸ ਚਾਲੀ ਹਜ਼ਾਰ ਵਾਲੀ।
ਹਾਂਜੀ ਹਾਂਜੀ।
ਅੱਗੇ ਦੂਜੇ ਨੰਬਰ ਜਿਹੜੇ ਬੱਚੀ ਦੇਖਦੇ ਆਪਾਂ,
ਇਹ ਬਾਈ ਏਬੀਐਸ ਦੇ ਬਰੂਟ ਦੀ ਹੈ ਬਾਈ।
ਜਿਵੇਂ ਚੱਲ ਆਪਾਂ ਦੱਸਤਾ ਬਰੂਟ ਦੀ ਆ, ਤੇ ਥਣਾਂ ਦੇ ਫੋਟ ਸੰਗ ਤਾਂ ਨਹੀਂ ਕਿਸੇ ਦੇ?
ਹਾਂ ਨਾ ਨਾ ਬਾਈ, ਕਿਸੇ ਦੇ ਫੋਟ ਸ਼ਾਖ ਨਹੀਂ, ਚਾਰ ਹੀ ਥਣ ਹੋਣਗੇ ਬਾਈ। ਜਿਹੜੀ ਗੱਲ ਕਹੇ ਤੀ, ਮਤਲਬ ਕਿ ਆਨਲਾਈਨ ਆਫਲਾਈਨ ਕਿਸੇ ਵੀ ਵੀਰ ਵੀਰ ਕੋ ਚੈੱਕ ਵੀ ਕਰ ਸਕਦਾ, ਪਰ ਫੋਟ ਸ਼ਾਂਕ ਕਿਸੇ ਦੀ ਨਹੀਂ ਮਿਲੂਗੀ ਬਾਈ, ਦੰਦਾਂ ਤੋਂ ਖੀਰੀ।
ਠੀਕ ਹੈ, ਇਹਨਾਂ ਦੀ ਇਹਨਾਂ ਦੀ ਉਮਰ ਦਾ ਕਾਪੀ ਤੇ ਲਿਖੀ ਵੀ ਹੈ ਨਹੀਂ, ਅੰਦਾਜ਼ੇ ਹੈ ਇੱਕ ਆਪਣੇ ਹਨਾ?
ਹਾਂਜੀ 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 ਵੀਰੇ।
ਕਿੰਨੀ ਉਮਰ ਹੋ ਸਕਦੀ ਹੈ ਮੈਕਸੀਮਮ ਇਹਦੀ?
ਉਮਰ ਬਾਈ ਇਹਦੀ ਹੋਊਗੀ ਪੰਜਾਂ ਛੇ ਮਹੀਨੇ ਦੀ ਬਾਈ।
ਛੇ ਕੁ ਮਹੀਨਿਆਂ ਦੀ।
ਹਾਂ, ਬਾਹਲਾ ਪਿਆਰਾ ਬੱਚਾ, ਦੇਖ ਫੇਸ ਚੈੱਕ ਕਰ ਬਾਈ।
ਤੇ ਬੱਚਾ ਬਹੁਤ ਪਿਆਰਾ ਹਨਾ? ਸੋ ਦੇਖੋ ਬਿਲਕੁਲ ਨਿੱਕਾ ਨਿੱਕਾ ਮੂੰਹ ਆ ਜਾਵਾਂ, ਪੂਰੀ ਜਿੰਦ ਜਾਨ ਰਾਜੀ ਸੰਭੀ ਬੜੀ ਵੀ ਬਹੁਤ ਪਿਆਰੀ ਬੱਚੀ ਆ।
ਤੇ ਕਿਹੜੇ ਸੀਮਨ ਦੱਸੀ ਸੀ?
ਇਹ ਵੀ ਇਸ ਬਰੂਡ ਦੀ ਬਾਈ।
A B S ਦੇ ਬਰੂਟ ਦੀ। ਇਹਦੀ ਕੀਮਤ ਕੀ ਆ?
ਇਹ ਬਾਈ ਪੰਜਾਂ ਦਾ ਕਰਾਂਗੇ ਆਪਾਂ ਇਕੱਠਿਆਂ ਦਾ, ਠੀਕ ਆ? ਆਪਾਂ ਲਾਟ ਹੀ ਵੇਚਣਾ ਇਹ।
ਠੀਕ ਹੈ, ਠੀਕ ਹੈ, ਪੰਜ ਪੰਜ ਇਕੱਠੀਆਂ ਦੇਣੀਆਂ,
ਹਾਂ ਹਾਂ, ਪੰਜ ਪੰਜ ਤਿੰਨ ਤਿੰਨ ਬਾਈ ਇਦਾਂ ਦੇਣੀਆਂ ਆਪਾਂ।
ਮੰਨ ਇੱਕ ਦੋ ਸਿੰਗਲ ਨਹੀਂ ਲੋਟ ਆਉਣੀ ਕੰਮ,
ਹਾਂ ਨਹੀਂ, ਹਾਂ ਬਾਈ, ਪਤਾ ਕੀ ਗੱਲ ਆ, ਫਿਰ ਮਤਲਬ ਕਿ ਅਗਲੇ ਨੂੰ ਵੀ ਜੇ ਕਿਸੇ ਨੇ ਫਾਰਮ ਬਰੀਡ ਦੇ ਕੰਮ ਆ ਬਈ, ਪੰਜਾਂ ਇਕੱਠਿਆਂ ਵਿਕ ਜਾਂਦੀਆਂ ਯਾਰ ਬਾਈ ਯਾਰ।
ਕੱਲੀ ਦੇ ਫਿਰ ਖਰਚਾ ਵੀ ਅਗਲੇ ਨੂੰ ਪੈਂਦਾ ਨਹੀਂ ਹਨਾ।
ਹਾਂ, ਅਗਲੇ ਨੂੰ ਵੀ ਖਰਚਾ ਪੈਂਦਾ, ਇੱਕ ਤੇ ਵੀ ਉਨਾ ਹੀ ਖਰਚਾ ਪੈਣਾ ਬਾਈ, ਠੀਕ ਆ, ਦੋ ਤਿੰਨ ਤੇ ਵੀ ਉਨਾ ਹੀ ਪੈਣਾ।
ਦੋ ਤੇ ਇਹ ਹੁਣ ਦੂਜਾ ਨੰਬਰ ਜਿਹੜੀ ਦੇਖੀ ਜਾਂਦੇ ਆ, ਕਿੰਨੀ ਕੁ ਉਮਰ ਹੋਊ ਇਹਦੀ?
ਹਾਂਜੀ ਵੀਰੇ। ਇਹ ਇਹ ਬਾਈ ਪੰਜਾਂ ਕੁ ਮਹੀਨੇ ਦਾ ਬੱਚਾ ਜੀ।
ਪੰਜਾਂ ਮਹੀਨਿਆਂ ਦਾ ਬੱਚਾ, ਤੇ ਥਣ ਥੁਣ ਇਹਦੇ ਵੀ ਚੰਗੇ ਆ ਹਨਾ।
ਹਾਂ, ਚਾਰ ਚਾਰ ਥਣ ਬਾਈ, ਦੇਖ ਫੇਸ ਦੇਖ ਕਿੱਡਾ ਚੰਗਾ, ਕੰਨ ਕੁੰਨ ਐਡਾ ਐਡਾ ਹੀ ਆ ਬਾਈ।
ਸੋ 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 ਜਾਇਜ਼ ਗੱਲ ਆ, ਜਮਾ ਨਿੱਕਾ ਨਿੱਕਾ ਮੂੰਹ ਤੇ ਰਾਜੀ ਪੂਰੀ ਸਮੀ ਬਲੀ ਹਨਾ।
ਹਾਂ ਹਾਂਜੀ ਬਾਈ।
ਤੇ ਬਾਕੀ ਦੇਖੋ ਕਿਆ ਬਾਤਾਂ, ਹੁਣ ਦੁੱਧ ਵਾਲਾ ਟਾਈਮ ਚ ਤਾਂ ਲੰਘੇ ਪਿਆ ਹਨਾ।
ਹਾਂ, ਦੁੱਧ ਦਾ ਟਾਈਮ ਚ ਲੰਘਿਆ ਬਾਈ, ਹੁਣ ਤਾਂ ਮੰਨ ਲਓ ਕਿ ਇਹਨਾਂ ਨੂੰ ਕੋਈ ਮਤਲਬ ਆਪਣੀ ਕਾਪ ਜਿਹੜੀ ਹੁੰਦੀ ਆ ਫੀਡ, ਉਹ ਚਾਲੂ ਕਰਨ ਵਾਲੀ ਬਾਈ ਇਹਨਾਂ ਨੂੰ।
ਠੀਕ ਹੈ, ਇਹ ਸੀਗੀ ਦੋ ਨੰਬਰ ਤੇ ਬੱਚਾ, ਛੋਟਾ ਬੱਚਾ। ਸੋ ਦੂਜੇ ਨੰਬਰ ਤੇ ਇਹ ਬੱਚਾ ਸੀਗਾ। ਤੇ ਅੱਗੇ ਹੁਣ ਆਪਾਂ ਗੱਲ ਕਰਦੇ ਹਾਂ ਇਹਦੇ ਤੀਜੇ ਨੰਬਰ ਵਾਲੇ ਬੱਚੇ ਦੀ।
ਹਾਂਜੀ,
ਇਹਦੀ ਉਮਰ ਕਿੰਨੀ ਕੁ ਹੋਊਗੀ?
ਇਹ ਬਸ ਸੇਮ ਜੀ ਉਮਰ ਦੇ ਆ ਬਾਈ ਸਾਰੇ ਇਹ ਬੱਚੇ।
ਚਾਰ ਤੋਂ ਛੇ ਮਹੀਨਿਆਂ ਦੇ ਵਿੱਚ।
ਹਾਂ, ਚਾਰ ਤੋਂ ਛੇ ਮਹੀਨੇ ਦੇ ਵਿੱਚ ਵਿੱਚ।
ਠੀਕ ਹੈ, ਸੋ ਦੇਖੋ ਮੂੰਹ ਮੱਥਾ ਦੇਖੋ ਕਿਆ ਬਾਤਾਂ, ਤੇ ਬੱਚਾ ਪੂਰਾ ਉੱਡਦਾ ਫਿਰਦਾ ਜਮਾ।
ਹਾਂ
ਜਿਹੜੇ ਜਿਵੇਂ ਆਪਾਂ ਬੱਚਿਆਂ ਦੇਖੇ ਨੇ ਤੇਰੀਆਂ, ਇਹ ਇਹ ਲਗਭਗ ਸੱਤ ਅੱਠ ਮਹੀਨੇ ਸਾਂਭ ਕੇ ਹੋ ਜਾਣਗੇ ਇਹ।
ਹਾਂਜੀ ਹਾਂਜੀ ਬਾਈ। ਬਾਈ ਸੀਮਨ, ਹਾਂ ਬਾਈ, ਸੱਤ ਅੱਠ ਮਹੀਨੇ ਸਾਂਭ ਕੇ ਸੀਮਨ ਲੈਣ ਦੇ ਕਾਬਲ ਨੇ ਇਹ ਬੱਚੇ।
ਮੰਨ ਲਓ ਵੀ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪਹਿਲਾਂ ਸੀਮਨ ਲੈ ਲੈਣਗੀਆਂ, ਪੱਚੀ ਦੇ ਵਿੱਚ ਚਾਰ ਪੈਸੇ ਵਟਾਉਣਗੇ ਆਪਾਂ ਨੂੰ ਮੂਹਰੇ।
ਹਾਂਜੀ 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 ਬਾਈ। ਹਾਂ, ਚਾਰ ਪੈਸੇ ਬਟਾਉਣਗੇ ਬਾਈ।
ਠੀਕ ਹੈ, ਇਹ ਸੀਗੀ ਤੀਜੇ ਨੰਬਰ ਤੇ ਹਨਾ।
ਹਾਂਜੀ,
ਅੱਗੇ ਆਪਾਂ ਦੇਖਦੇ ਚੌਥੇ ਨੰਬਰ ਤੇ। ਇਹਦਾ ਮੂੰਹ ਕਰ ਦਿਓ ਉਹਨੂੰ ਮਾੜਾ ਜਿਹਾ, ਮੂੰਹ ਮੱਥਾ ਪੂਰਾ ਚੰਗਾ ਹਨਾ।
ਆਹ ਦੇਖੋ ਜੀ ਬਾਈ। ਹਾਂਜੀ ਹਾਂਜੀ ਬਾਈ, ਨਸਲ ਕੁਆਲਿਟੀ ਸਾਰੀਆਂ ਫਾਰਮ ਦੀਆਂ ਬੱਚੀਆਂ ਬਾਈ ਇਹ।
ਠੀਕ ਹੈ,
ਇਹਨਾਂ ਦੇ ਮਦਰ ਰਿਕਾਰਡ ਹੈਗਾ ਅਠਾਈ ਤੀਹ ਬੱਤੀ, ਮਤਲਬ ਕਿ ਤੀਹ ਪਲੱਸ ਵਾਲੀ ਵੀ ਬੱਚੀਆਂ ਵਿੱਚ ਆਪਣੇ ਕੋਲ।
ਠੀਕ ਹੈ, ਅੱਗੇ ਆ ਗਈ ਪੰਜਵੇਂ ਨੰਬਰ ਤੇ।
ਹਾਂਜੀ ਵੀਰੇ।
ਇਹ ਪੰਜਾਂ ਦਾ ਭਾਅ ਇਕੱਠਾ ਆਪਣਾ ਕੀ ਪਰਤੇ ਪੈ ਜਾਣਗੀਆਂ ਇਹ?
ਹਾਂਜੀ, ਇਹਨਾਂ ਪੰਜਾਂ ਦਾ ਭਾਅ ਇਹ ਪੰਜੇ ਬਾਈ ਆਪਾਂ ਦੇ ਦੇ ਛਪੰਜਾ ਹਜ਼ਾਰ ਦੀਆਂ ਬਾਈ।
ਛਪੰਜਾ ਹਜ਼ਾਰ ਦੀਆਂ।
ਹਾਂਜੀ ਬਾਈ।
ਮੰਨ ਕੇ ਚੱਲ ਵੀ ਇਹਨਾਂ ਦੀ ਗਿਆਰਾਂ ਗਿਆਰਾਂ ਹਜ਼ਾਰ ਐਵਰੇਜ ਪੈਂਦੀ ਹੈ ਪਚਵੰਜਾ ਦੀ।
ਹਾਂ ਬਸ ਜੇ ਮਤਲਬ ਕਿ ਸਿੰਗਲ ਕਰੂਗਾ ਤਾਂ ਫਿਰ ਆਪਾਂ ਮੈਂ ਉਹੋ ਜਿਹੇ ਹਿਸਾਬ ਨਾਲ ਰੇਟ ਵੀ ਦੱਸਦਾ, ਫਿਰ ਉਹ ਜਿਹੇ ਹਿਸਾਬ ਨਾਲ ਰੇਟ ਹੋ ਜੂ ਜੇ।
ਠੀਕ ਹੈ, ਪੰਜੇ ਆਪਾਂ ਨੂੰ ਪਚਵੰਜਾ ਹਜ਼ਾਰ ਦੀਆਂ ਮਿਲ ਜਾਣਗੀਆਂ, ਮੰਨ ਕੇ ਚਲੋ ਗਿਆਰਾਂ ਹਜ਼ਾਰ ਦਾ ਭਾਅ ਮਿਲ ਜੂ।
ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ।
ਤੇ ਅੱਗੇ ਇਹ ਵਾਲੀਆਂ ਆ ਗਈਆਂ, ਇਹ ਆ ਗਈਆਂ ਤਿੰਨ ਹਨਾ।
ਹਾਂਜੀ ਬਾਈ। ਹਾਂਜੀ ਵੀਰੇ।
ਜਿਹੜੀ ਇਹ ਦੇਖੀ ਇਹਨੇ ਕਿੰਨੀ ਕੁ ਉਮਰ ਹੋਊ ਇਹਦੀ?
ਇਹ ਬਾਈ ਹੈਗੇ ਚਾਰ ਚਾਰ ਪੰਜ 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 ਮਹੀਨੇ ਦੇ ਬਾਈ।
ਚਾਰ ਚਾਰ ਮਹੀਨੇ, ਥਣ ਚਾਰ ਚਾਰ ਇਹਨਾਂ ਦੇ ਵੀ।
ਹਾਂ ਹਾਂ ਬਾਈ, ਚਾਰ ਚਾਰ ਖਾਣਾ ਬਾਈ।
ਠੀਕ ਆ, ਮੂੰਹ ਮੱਥਾ ਦੇਖੋ ਇਹਨਾਂ ਦੇ, ਕਰੀ ਮੂੰਹ ਕਰੇ ਥੱਲੇ ਨੂੰ।
ਹਾਂ, ਆਹ ਦੇਖੋ ਵੀਰੇ।
ਸੋ ਦੇਖੋ ਇਹ ਥੋੜੇ ਐਰ ਸ਼ਹਿਰ ਦੇ ਬਲੱਡ ਚ ਆ ਗਈ ਹੈ ਨਾ।
ਹਾਂਜੀ ਹਾਂਜੀ ਬਾਈ, ਆਹ ਏਅਰ ਸ਼ਹਿਰ ਚ ਆ ਗਈ ਬਾਈ।
ਠੀਕ ਆ, ਕਿ ਆਹ ਦੇਖੀ ਜਾਂਦੇ ਜਿਹੜੀਆਂ ਇਹ ਤਿੰਨੇ ਦੇਖੀ ਜਾਂਦੇ ਆਪਾਂ
ਇਹਦਾ ਵੀਰੇ ਬੱਤੀ ਹਜ਼ਾਰ ਰੁਪਏ ਬਾਈ।
ਤਿੰਨਾਂ ਦਾ, ਇਹ ਮੰਨ ਕੇ ਚਲੋ ਵੀ ਨੈਟ ਆਪਾਂ ਤੀਹ ਦੇ ਦੇ ਦਾਂਗੇ,
ਹਾਂਜੀ ਵੀਰੇ। ਹਾਂ ਬਸ ਵੀ ਆਪਾਂ ਮਹਾ ਮੁੱਲ ਬੱਤੀ ਪੈਂਤੀ ਕਰਾ ਲਓ, ਠੀਕ ਹੈ ਵੀ ਕੋਈ ਗੱਲ ਨਹੀਂ, ਮਾਣ ਤਾਣ ਕਰ ਦਾਂਗੇ।
ਤੀਹ ਦੇ ਪੜਤੇ ਨੂੰ ਦੇ ਦਾਂਗੇ।
ਹਾਂਜੀ ਹਾਂਜੀ ਬਾਈ।
ਅੱਗੇ ਆ ਗਈਆਂ ਤਿੰਨ ਜਰਸੀ ਬੱਚੀਆਂ, ਇਹਨਾਂ ਦੀ ਕਿੰਨੀ ਕਿੰਨੀ ਕੁ ਉਮਰ ਆ?
ਆਹ ਮੰਨ ਲਓ ਕਿ ਇਹ ਚਾਰ ਚਾਰ ਮਹੀਨੇ ਦੇ ਬਾਈ, ਉਹ ਹੈਗੇ ਛੇ ਮਹੀਨੇ ਦੀ ਬਾਈ।
ਛੇ ਮਹੀਨੇ ਦੀ ਬੱਚੀ।
ਹਾਂ, ਇਹਦਾ ਬਾਈ ਆਪਣਾ ਸਤਾਈ ਹਜ਼ਾਰ ਰੁਪਏ ਬਾਈ।
ਇਹਨਾਂ ਤਿੰਨਾਂ ਦਾ ਕੀ ਭਾਅ ਰਹੂਗਾ? ਤਿੰਨਾਂ ਦਾ ਮੰਨ ਲਾ ਪੱਚੀ ਦਾ ਦੇ ਦਾਂਗੇ ਆਪਾਂ,
ਹਾਂਜੀ ਵੀਰੇ। ਹਾਂ ਬਸ ਵੀ ਜੇ ਮਾਣ ਤਾਣ ਕਰ ਦਾਂਗੇ, ਕੋਈ ਚੱਕਰ ਨਹੀਂ ਬਾਈ ਜਿਹੜਾ ਵੀ।
ਇਹ ਆਪਾਂ ਤਿੰਨੇ ਦੇ ਦਾਂਗੇ ਪੱਚੀ ਹਜ਼ਾਰ ਦੀਆਂ।
ਹਾਂਜੀ ਹਾਂਜੀ ਬਾਈ, ਕੁਆਲਿਟੀ ਚੈੱਕ ਕਰ, ਫੇਸ ਫੂਸ ਬਾਹਲੇ ਚੰਗੇ, ਮੱਥੇ ਦੇ ਟੋਏ ਟੋਏ, ਜਰਸੀ ਬੱਚਾ ਦੇਖ ਬਾਈ।
ਠੀਕ ਹੈ, ਸੋ ਦੇਖੋ ਮੂੰਹ ਮੱਥਾ ਪੂਰਾ ਚੰਗਾ ਸਾਫ ਸੁਥਰਾ।
ਇੱਧਰ ਬਾਈ ਕਰ ਲਾ ਨੇੜੇ।
ਸੋ ਦੇਖੋ ਮੱਥੇ ਦੇ ਟੋਆ ਵਗੈਰਾ ਪੂਰਾ ਸਾਫ ਸੁਥਰਾ ਚੰਗੇ ਹਨਾ, ਤੇ ਮੂੰਹ ਮੱਥੇ ਵਾਲੇ ਪਾਸੋਂ ਹੋ ਕੇ ਇਹ ਪੱਚੀ ਹਜ਼ਾਰ ਦਾ ਭਾ, ਉਹ ਆਜੂ ਤੀਹ ਹਜ਼ਾਰ ਦਾ ਭਾ, ਅੱਗੇ ਪਚਵੰਜਾ ਹਜ਼ਾਰ ਦਾ ਭਾ।
ਹਾਂ ਹਾਂਜੀ ਹਾਂਜੀ ਵੀਰੇ,
ਸੋ ਮੇਲਾ ਲੱਗਿਆ ਵਾ, ਮੈਂ ਕਹਿੰਦਾ ਹੋ ਗਿਆ ਅੱਜ ਪੰਜ ਬਾਰਾਂ ਬੱਚੀਆਂ ਵਿਕਾਊਗਾ।
ਬਾਰਾਂ ਬੱਚੀਆਂ ਵੀਰੇ ਆਪਣੇ। ਹਾਂ, ਇੱਕ ਗੱਭਣਾ ਬੱਚੀ, ਮਤਲਬ ਕਿ ਬਾਕੀ ਜਿਹੜੀਆਂ।
ਠੀਕ ਹੈ, ਜੇ ਕੋਈ ਸਾਰੀਆਂ ਲੈਣ ਵਾਲਾ ਸਾਰੀਆਂ ਵੀ ਕਰ ਦਾਂਗੇ।
ਹਾਂਜੀ ਵੀਰੇ, ਸਾਰੀਆਂ ਸਾਰਾ ਲੋਟ ਦਾ ਲੋਟ ਵੀ ਦੇ ਦਾਂਗੇ, ਕੋਈ ਚੱਕਰ ਨਹੀਂ।
ਠੀਕ ਹੈ, ਤੇ ਹੋਰ ਵੀ ਆਉਂਦੇ ਰਹਿਣਗੇ ਇਹ ਤੋਂ ਬਾਅਦ।
ਹਾਂ ਹਾਂ ਬਾਈ, ਆਪਣੇ ਕੋਲ ਚੌਵੀ ਘੰਟੇ ਮਤਲਬ ਕਿ ਆਪਣੇ ਕੋਲ ਇਹੀ ਬੱਚਿਆਂ ਦਾ ਕੰਮ ਹੀ ਆਪਣਾ ਸਪੈਸ਼ਲ।
ਠੀਕ ਹੈ, ਤੇ ਨੰਬਰ ਬੋਲ ਦੀ ਆਪਣਾ।
ਹਾਂਜੀ ਵੀਰੇ, ਮੋਬਾਈਲ ਨੰਬਰ ਹੈ ਅਠਾਨਵੇਂ ਅੱਠ ਸਤਾਸੀ ਅਠੱਤੀ ਪੰਜ ਸੌ ਪੰਜਾਹ ਜੀ।
ਸੋ ਪਿੰਡ ਪਿੱਥੋਂ, ਜ਼ਿਲ੍ਹਾ ਬਠਿੰਡਾ ਪਏਗਾ, ਤਹਿਸੀਲ ਰਾਮਪੁਰਾ।
ਹਾਂਜੀ, ਪਿੰਡ ਜ਼ਿਲ੍ਹਾ ਬਠਿੰਡਾ ਜੀ।
ਕੋਈ ਵੀ ਬੱਚੀ ਪਸੰਦ ਹੋਵੇ ਆ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਕਿਸੇ।